ਬਾਬਾ ਫਰੀਦ ਕਹਿੰਦੇ ਨੇ, ਮੰਗਦਾ ਹੈ ਬਿਜੌਰੀ ਦਾਖ ਕਿਸ਼ਮਿਸ਼, ਲੋੜ ਏ ਦਾਖ ਬਿਜੌਰੀਆਂ, ਕਿੱਕਰ ਬੀਜੇ ਜੱਟ। ਤੇ ਬੂਟਾ ਲਾਂਦਾ ਕਿੱਕਰ ਦਾ, ਬੋਂਦਾ ਹੈ ਕਿੱਕਰ, ਮੰਗਦਾ ਹੈ ਬਿਜੌਰੀ ਦਾਖ। ਦੋ ਨੁਕਤੇ ਚੇਤੇ ਰੱਖਣਾ। ਧਰਤੀ ਨੂੰ ਕੁਝ ਦੇ ਕੇ ਹੀ ਮਿਲਦਾ ਹੈ, ਬੀਜ ਬੋ ਕੇ ਹੀ ਫਲ ਮਿਲਦਾ ਹੈ। ਬੀਜ ਹੀ ਨਹੀਂ ਬੋਇਆ ਤੇ ਫਲ ਮੰਗਦਾ ਪਿਆ, ਗਲਤ। ਬੀਜ ਤੇ ਬੋਇਆ ਹੈ ਕਿੱਕਰ ਦਾ, ਪਰ ਮੰਗਦਾ ਅੰਗੂਰ ਹੈ, ਗਲਤ, ਐਸਾ ਨਹੀਂ। ਐ ਰਖਵਾਦ ਨਾ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਗਿਲਾ ਕਿਉਂ ਕਰਦਾ, ਸ਼ਿਕਵਾ ਕਿਉਂ ਕਰਦਾ, ਔਖੇ ਕਿਉਂ ਭਰਦਾ? ਸ਼ੁਭ ਕਰਮ ਕਰ ਤੇ ਪ੍ਰਭੂ ਤੋਂ ਸਭ ਕੁਝ ਪ੍ਰਾਪਤ ਕਰ ਲੈ। ਜੈਸੇ ਬੀਜ ਬੋਏ ਬਿਨਾ ਤੂੰ ਧਰਤੀ ਤੋਂ ਕੁਝ ਵੀ ਨਹੀਂ ਲੈ ਸਕਦਾ, ਸ਼ੁਭ ਕਰਮ ਕੀਤੇ ਬਿਨਾ ਪ੍ਰਮਾਤਮਾ ਤੋਂ ਵੀ ਕੁਝ ਨਹੀਂ ਮਿਲਦਾ। ਉਹਨੇ ਨਿਯਮ ਬਣਾਇਆ, ਪਰਮਾਤਮਾ ਨੇ ਨਿਯਮ ਬਣਾਇਆ। ਸਿਰਫ ਮੰਗਣ ਨਾਲ, ਸਿਰਫ ਕਾਮਨਾ ਨਾਲ ਖੇਡ ਨਹੀਂ ਬਣੇਗੀ। ਚਲੋ ਕਰਮ ਵੀ ਕਰ ਰਿਹਾ ਹੈ, ਤੇ ਕਰਮ ਕੀ ਕਰ ਰਿਹਾ ਹੈ? ਜਪ ਕਰ ਰਿਹਾ ਹੈ, ਤਪ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ, ਪਰ ਕਾਮਨਾ ਸੰਸਾਰ ਦੀ ਪੂਰੀ ਹੋ ਸਕਦੀ, ਭਾਗ ਲੱਗ ਸਕਦੇ, ਪਰ ਉਹਦਾ ਜਪ ਤਪ, ਉਹਦੀ ਸੇਵਾ ਧੰਦਾ ਬਣ ਜਾਏਗੀ, ਧਰਮ ਨਹੀਂ ਹੈ। ਕਰਮ ਨਾਲ ਕਾਮਨਾ ਜੋੜ ਦਈਏ, ਕਰਮ ਧੰਦਾ। ਕਰਮ ਨਾਲ ਭਾਵਨਾ ਜੋੜ ਦਈਏ, ਕਰਮ ਧਰਮ। ਇਹਨੂੰ ਬੜੇ ਗੌਰ ਨਾਲ ਸਮਝਣਾ। ਮੈਂ ਪਾਠ ਨਾਲ, ਕਥਾ ਨਾਲ, ਕੀਰਤਨ ਨਾਲ, ਸੇਵਾ ਨਾਲ, ਦਾਨ ਨਾਲ, ਪੁੰਨ ਨਾਲ ਕਾਮਨਾ ਜੋੜ ਦੇਵਾਂ, ਕਰਮ ਧੰਦਾ। ਮੈਂ ਧੰਦਾ ਕਰ ਰਿਹਾ, ਕਿਰਤ। ਮੈਂ ਭਾਵਨਾ ਜੋੜ ਦਿੱਤੀ ਹੈ। ਸਤਪੁਰਸ਼ ਉਸ ਨੂੰ ਕਹਿੰਦੇ ਨੇ ਜੋ ਧੰਦੇ ਨਾਲ ਵੀ ਭਾਵਨਾ ਜੋੜ ਦਿੰਦਾ। ਬੜੀ ਭਾਵਨਾ ਨਾਲ ਰਵਿਦਾਸ ਲੋਕਾਂ ਦੀਆਂ ਜੁੱਤੀਆਂ ਗੰਢਦਾ ਸੀ। ਜੁੱਤੀਆਂ ਗੰਢਦਿਆਂ ਗੰਢਦਿਆਂ ਅੰਦਰ ਹਿਰਦਾ ਭਾਵਨਾ ਨਾਲ ਭਰਿਆ ਹੋਇਆ ਹੈ, ਏ ਪ੍ਰਭੂ ਇਹਦਾ ਦਿਲ ਵੀ ਆਪਣੇ ਨਾਲ ਗੰਢ ਲਈ, ਮੈਂ ਇਹਦੀ ਜੁੱਤੀ ਗੰਢ ਰਿਹਾ। ਤੋ ਧੰਦਾ ਵੀ ਧਰਮ ਬਣ ਗਿਆ। ਹੇ ਪ੍ਰਭੂ ਇਹਨੂੰ ਆਪਣੇ ਨਾਲ ਗੰਢ ਲਈ, ਅੰਦਰੋਂ ਭਾਵਨਾ, ਇਹਦੀ ਜੁੱਤੀ ਮੈਂ ਗੰਢ ਰਿਹਾ, ਇਹਨੂੰ ਤੂੰ ਆਪਣੇ ਨਾਲ ਗੰਢ ਲੈ। ਹਰ ਇੱਕ ਲਈ ਇਹ ਭਾਵਨਾ, ਮਨ, ਸ਼ਰਧਾ, ਇਹ ਪ੍ਰਭੂ ਮੇਰਾ ਹਿਰਦਾ ਆਪਣੇ ਨਾਲ ਗੰਢ ਲਈ, ਮੈਂ ਲੋਕਾਂ ਦੀਆਂ ਜੁੱਤੀਆਂ ਗੰਢਦਾ, ਤੂੰ ਮੇਰਾ ਹਿਰਦਾ ਆਪਣੇ ਨਾਲ ਗੰਢ ਲੈ। ਇਹਦੇ ਤੇ ਇੱਕ ਛੋਟੀ ਜਿਹੀ ਗਾਥਾ ਮੈਨੂੰ ਯਾਦ ਆਈ ਹੈ। ਕਸ਼ਮੀਰ ਦੇ ਵਿੱਚ ਇੱਕ ਸੂਫੀ ਸੰਤ ਹੋਇਆ ਅਤਾਰ ਕਰਕੇ। ਇਹ ਬਾਜ਼ਾਰ ਦੇ ਵਿੱਚ ਖੋਂਚਾ ਲਾਂਦਾ ਸੀ, ਛੋਲੇ ਵੇਚਦਾ ਸੀ।
ਰੋਜ਼ ਉਸ ਦੀ ਘਰ ਵਾਲੀ ਅੰਮ੍ਰਿਤ ਵੇਲੇ ਛੋਲੇ ਬਣਾ ਦਿੰਦੀ ਹੈ। ਉਹ ਫਜਰ ਦੀ ਨਮਾਜ਼ ਤੋਂ ਬਾਅਦ ਇਹ ਖੋਂਚਾ ਚੁੱਕ ਕੇ ਸਿਰ ਤੇ ਬਾਜ਼ਾਰ ਦੀ ਚੌਕ ਤੇ ਆਣ ਬੈਠ। ਲੇਕਿਨ ਖਾਸ ਗੱਲ ਜਿਹੜੀ ਸਮਝਣ ਵਾਲੀ ਹੈ ਉਹ ਇਹ ਹੈ, ਲੋਕੀ ਅਕਸਰ ਅਤਾਰ ਕੋਲ ਖੋਟੇ ਸਿੱਕੇ ਲਿਆਂਦੇ ਸਨ, ਜਿਹੜੇ ਬਾਕੀ ਦੁਕਾਨਾਂ ਤੇ ਨਾ ਨਾ ਚੱਲਣ, ਪੁਰਾਣੀ ਗੱਲ ਸੀ। ਉਹ ਸੋਚਦੇ ਸਨ ਉੱਥੇ ਚੱਲ ਜਾਏਗਾ, ਉਹ ਭੋਲਾ ਫਕੀਰ ਹੈ, ਨਾ ਸਮਝ ਹੈ। ਹੁਣ ਅਗਲੇ ਨੇ ਖੋਟਾ ਸਿੱਕਾ ਦਿੱਤਾ ਹੈ, ਅਤਾਰ ਨੂੰ ਪਤਾ ਹੈ ਖੋਟਾ ਹੈ, ਰੱਖ ਲੈਂਦਾ, ਸੌਦਾ ਖਰਾ ਦੇ ਦਿੰਦਾ, ਅਗਲੇ ਸਿੱਕਾ ਖੋਟਾ ਦੇ ਜਾਂਦਾ। ਗੱਲ ਕਸ਼ਮੀਰ ਦੇ ਵਿੱਚ ਮਸ਼ਹੂਰ ਹੋ ਗਈ, ਜਿਸ ਬੰਦੇ ਦਾ ਖੋਟਾ ਸਿੱਕਾ ਕਿਧਰੇ ਨਹੀਂ ਚੱਲਦਾ ਸੀ, ਉਹ ਇੱਕ ਬੈਠਾ ਉੱਥੇ ਚਲਾਓ, ਬੱਚੇ ਵੀ ਉੱਥੇ ਚਲਾ ਲੈਂਦੇ ਸੀ, ਜਿੱਥੇ ਨਹੀਂ ਚੱਲਦਾ ਉੱਥੇ ਚਲਾ। ਉਹ ਵਾਪਸ ਨਹੀਂ ਕਰਦਾ ਸੀ, ਸੌਦਾ ਦੇ ਦਿੰਦਾ ਸੀ। ਇੱਕ ਦਿਨ ਐਸਾ ਹੋਇਆ, ਫਜਰ ਦੀ ਨਮਾਜ਼ ਪੜ੍ਹ ਕੇ ਘਰਵਾਲੀ ਨੂੰ ਕਹਿੰਦਾ ਖੌਂਚਾ ਤਿਆਰ? ਕਹਿੰਦਾ ਨਹੀਂ। ਘਰਵਾਲੀ ਕਹਿੰਦੀ ਹੈ ਨਹੀਂ। ਕਿਉਂ, ਕੀ ਗੱਲ ਹੈ? ਉਹਨੇ ਖੋਟੇ ਸਿੱਕਿਆਂ ਦੀ ਥੈਲੀ ਅੱਗੋਂ ਆਣ ਰੱਖੀ, ਆਖਿਆ ਮੈਂ ਬਾਜ਼ਾਰ 'ਚ ਗਈ ਹਾਂ, ਛੋਲੇ ਕਿਸੇ ਨੇ ਨਹੀਂ ਦਿੱਤੇ, ਮਸਾਲਾ ਕਿਸੇ ਨੇ ਨਹੀਂ ਦਿੱਤਾ, ਘਿਓ ਕਿਸੇ ਨੇ ਨਹੀਂ ਦਿੱਤਾ, ਸਭ ਨੇ ਮੈਨੂੰ ਵਾਪਸ ਕੀਤਾ। ਤੁਸੀਂ ਰੋਜ਼ ਖੋਟੇ ਸਿੱਕੇ ਲਿਆਂਦੇ ਰਹੇ, ਇਹ ਹੀ ਰਹਿ ਗਏ, ਹੁਣ ਅਸਲੀ ਸਿੱਕਾ ਤੇ ਹੈ। ਬਾਜ਼ਾਰ ਦੇ ਵਿੱਚ ਕਿਸੇ ਨੇ ਸੌਦਾ ਨਹੀਂ ਦਿੱਤਾ ਮੈਨੂੰ, ਘਿਓ ਵਾਲੇ ਨੇ ਘਿਓ ਨਹੀਂ ਦਿੱਤਾ ਮੈਨੂੰ, ਮਸਾਲੇ ਵਾਲੇ ਨੇ ਮਸਾਲਾ ਨਹੀਂ ਦਿੱਤਾ, ਚਣੇ ਨਹੀਂ ਮਿਲੇ, ਸਭ ਨੇ ਮੈਨੂੰ ਵਾਪਸ ਕੀਤਾ, ਕਿਸੇ ਨੇ ਖੋਟਾ ਸਿੱਕਾ ਕਬੂਲ ਨਹੀਂ ਕੀਤਾ। ਕਹਿੰਦੇ ਨੇ ਖੋਟੇ ਸਿੱਕਿਆਂ ਦੀ ਥੈਲੀ ਚੁੱਕ ਕੇ ਦੁਆ ਕਰਨ ਲੱਗਾ ਹੈ, ਅਰਦਾਸ ਕਰਨ ਲੱਗਾ ਹੈ, ਐ ਖੁਦਾਵੰਦ ਤਾਲਾ, ਮੈਨੂੰ ਪਤਾ ਸੀ ਖੋਟੇ ਨੇ, ਮੈਂ ਰੱਖ ਲੈਂਦਾ ਰਿਹਾ, ਖੋਟੇ ਸਿੱਕਿਆਂ ਨੂੰ ਵਾਪਸ ਨਹੀਂ ਕੀਤਾ, ਸਿਰਫ ਇਸ ਖਿਆਲ ਨਾਲ ਮੈਂ ਖੁਦ ਵੀ ਖੋਟਾ, ਜਦ ਤੇਰੇ ਕੋਲ ਆਵਾਂ ਮੈਨੂੰ ਵਾਪਸ ਨਾ ਕਰੀਂ, ਕਬੂਲ ਕਰ ਲੈ। ਮੈਂ ਵੀ ਸੰਸਾਰ ਦੇ ਵਿੱਚ ਖੋਟਾ ਸਿੱਕਾ, ਇਸ ਵਾਸਤੇ ਮੇਰੀ ਹਿੰਮਤ ਨਹੀਂ ਪਈ ਖੋਟੇ ਸਿੱਕੇ ਨੂੰ ਵਾਪਸ ਕਰਨ। ਬੈਠਾ ਤੇ ਧੰਦਾ ਕਰਨ ਸੀ, ਧੰਦਾ ਵੀ ਧਰਮ ਭਾਵਨਾ ਨਾਲ ਭਰਿਆ। ਕਬੀਰ ਦਾ ਕਪੜਾ ਬੁਣਨਾ ਵੀ ਧਰਮ ਹੈ, ਕਈਆਂ ਦਾ ਮਾਲਾ ਫੇਰਨਾ ਵੀ ਧੰਦਾ ਹੁੰਦਾ। ਇੱਕ ਸੌ ਜਾਂ ਅੱਠ ਮਾਲਾ ਫੇਰਾਂਗੇ, ਇਤਨੀਆਂ ਫੇਰਾਂਗੇ, ਇਹ ਗੱਲ ਬਣ ਜਾਏਗੀ, ਉਹ ਕੰਮ ਹੋ ਜਾਏਗਾ।
ਆਪ ਸੁਣ ਕੇ ਹੈਰਾਨ ਹੋਵੋਗੇ, ਇੰਗਲੈਂਡ, ਕੈਨੇਡਾ, ਅਮਰੀਕਾ 'ਚ ਅਖਬਾਰ ਨਿਕਲਦੇ ਨੇ, ਟੀਵੀ ਤੇ ਬੜੀ ਐਡ, ਇਹ ਫਲਾਣਾ ਬਾਬਾ, ਇਹ ਫਲਾਣਾ ਬਾਬਾ, ਇਹ ਧਾਗਾ ਲੈ ਲਓ, ਇਹ ਕਾਮਨਾ ਪੂਰੀ, ਇਹ ਤਾਵੀਜ਼ ਲੈ ਲਓ, ਇਹ ਕੰਮ, ਤੁਹਾਡੇ ਸਾਰੇ ਕੰਮ। ਔਰ ਇੱਕ ਇੱਕ ਬਾਬਾ ਹਜ਼ਾਰਾਂ ਪਾਉਂਡ ਵੀਕਲੀ ਐਡ ਤੇ ਖਰਚ ਕਰਦਾ ਹੈ। ਜੀ ਟੀਵੀ 'ਚ ਐਡ ਆਏਗੀ, ਅਖਬਾਰਾਂ ਦੇ ਵਿੱਚ, ਪੰਜਾਬੀ ਸਾਰੀ ਅਖਬਾਰਾਂ ਇਸੇ ਨਾਲ ਭਰੀਆਂ ਹੋਈਆਂ। ਹੈਰਾਨ ਹੋ ਜਾਂਦਾ ਕਿ ਪੰਜਾਬੀ ਅਖਬਾਰਾਂ ਕਿਉਂ ਭਰੀਆਂ ਹੋਈਆਂ ਨੇ, ਜਾਂਦੇ ਹੀ ਸਿੱਖ ਨੇ। ਉਦੋਂ ਪਤਾ ਚੱਲਦਾ ਗੁਰਦੁਆਰੇ ਆਉਣਾ ਤੇ ਇਹਨਾਂ ਦਾ ਪਖੰਡ ਹੈ, ਅਸਲ ਤੇ ਧਾਗੇ ਤਵੀਜ਼ਾਂ ਦੇ ਪੁਜਾਰੀ, ਜਾਦੂ ਟੋਣਿਆਂ ਦੇ ਪੁਜਾਰੀ, ਵਹਿਮਾਂ ਤੁਮਾਤਾਂ ਦੇ ਪੁਜਾਰੀ। ਐਸਾ ਮਨੁੱਖ ਮੋਟੀ ਅਕਲ ਦਾ ਹੁੰਦਾ ਜਾਏਗਾ, ਔਰ ਮੋਟੀ ਅਕਲ ਜਿਤਨੇ ਚਿਰ ਤੱਕ ਮਨੁੱਖ ਦੀ ਮੌਜੂਦ ਹੈ, ਕਾਮਨਾ ਗ੍ਰਸੇ ਜਿਤਨੇ ਚਿਰ ਤੱਕ ਲੋਕ ਮੌਜੂਦ ਨੇ, ਇਹ ਜਾਦੂ ਟੋਣੇ ਧਾਗੇ ਤਵੀਜ਼ਾਂ ਚਲਦੀਆਂ ਰਹਿਣਗੀਆਂ, ਚਲਦੀਆਂ ਰਹਿਣ। ਇਹ ਵੀ ਮੈਂ ਇਸ ਮਾਮਲੇ ਸਿੱਖ ਤੇ ਬੜੇ ਭੋਲੇ ਮੈਂ ਦੇਖੇ, ਹੈਰਾਨਗੀ। ਇਸ ਵਾਸਤੇ ਬਨਾਵਟੀ ਗੁਰੂ ਜਿਤਨੇ ਪੰਜਾਬ ਦੇ ਚ ਨੇ, ਸ਼ਾਇਦ ਸਾਰੇ ਹਿੰਦੁਸਤਾਨ ਦੇ ਚ ਕਿਧਰੇ ਹੋਣ, ਸਾਰੇ ਹਿੰਦੁਸਤਾਨ ਦੇ ਚ ਨਹੀਂ ਨੇ ਇਤਨੇ। ਖੈਰ, ਇਹ ਤੇ ਵਿਚਕਾਰ ਗੱਲ ਆ ਗਈ ਤੇ ਮੈਂ ਕਹਿ ਦਿੱਤੀ। ਭਾਵਨਾ ਦੇ ਨਾਲ ਮਨੁੱਖ ਦੁਕਾਨ ਤੇ ਬੈਠਾ ਹੈ, ਗੁਰੂ ਨਾਲ ਜੁੜਿਆ ਹੈ। ਕਾਮਨਾ ਕਰਕੇ ਗੁਰਦੁਆਰੇ ਬੈਠਾ ਹੈ, ਬਾਜ਼ਾਰ ਦੇ ਚ ਬੈਠਾ ਹੈ। ਭਾਵਨਾ ਨਾਲ ਧੰਦਾ ਵੀ ਕਰਦਾ ਪਿਆ ਤੇ ਗ੍ਰਾਹਕ ਦੇ ਚ ਵੀ ਪ੍ਰਭੂ ਦੀ ਛਾਪ ਦੇਖਦਾ ਹੈ, ਇਹ ਧੰਦਾ ਵੀ ਧਰਮ ਹੈ। ਪਾਠ ਕਰ ਰਿਹਾ ਹੈ, ਕੀਰਤਨ ਸੁਣ ਰਿਹਾ ਹੈ, ਗੁਰਦੁਆਰੇ ਆਇਆ ਹੈ, ਦਾਨ ਪੁੰਨ ਕੀਤਾ ਹੈ, ਕਾਮਨਾ ਹੈ, ਤੋ ਗੁਸਤਾਖੀ ਮਾਫੀ ਦੇ ਸਾਰੇ ਕਰਮ ਧੰਦਾ ਨੇ। ਕਰਮ ਧੰਦਾ ਅਗਰ ਕਾਮਨਾ ਜੁੜ ਜਾਏ, ਕਰਮ ਧਰਮ ਅਗਰ ਭਾਵਨਾ ਜੁੜ ਜਾਏ। ਇਹ ਦੋ ਨੁਕਤੇ ਚੇਤੇ ਰੱਖਣਾ ਹਮੇਸ਼ਾ। ਕਰਮ ਧਰਮ ਅਗਰ ਕਾਮਨਾ ਕਰਕੇ ਕੀਤਾ ਜਾ ਰਿਹਾ ਹੈ, ਭਾਵਨਾ ਕਰਕੇ ਕੀਤਾ ਜਾ ਰਿਹਾ, ਕਰਮ ਧੰਦਾ ਅਗਰ ਕਾਮਨਾ ਕਰਕੇ ਹੋ ਰਿਹਾ। ਸਮਝਣੰ ਬਿਰਲਾ ਜਨੇ, ਕੋਈ ਵਿਰਲਾ ਪ੍ਰਭੂ ਦੀ ਇਸ ਗੂੜ ਕਥਾ ਨੂੰ ਸਮਝਦਾ ਹੈ। ਕੌਣ? ਜੋ ਭਾਵਨਾ ਕਰਕੇ ਕਾਮਨਾਵਾਂ ਨੂੰ ਤਿਆਗ ਕੇ ਸੰਸਾਰ ਕਾਮ ਤਜਣੰ, ਕਾਮਨਾ ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ, ਗੁਰੂ ਦੀ ਸੰਗਤ ਵਿੱਚ ਜੋ ਭਾਵਨਾ ਕਰਕੇ ਕਾਮਨਾ ਨੂੰ ਇੱਕ ਪਾਸੇ ਰੱਖ ਕੇ ਜਪ ਕਰਦਾ ਹੈ, ਤਪ ਕਰਦਾ ਹੈ, ਬਾਣੀ ਜਪਦਾ ਹੈ, ਉਹ ਇਸ ਗੂੜ ਕਥਾ ਨੂੰ ਸਮਝ ਜਾਏਗਾ। ਰੋਜ਼-ਰੋਜ਼ ਉਸ ਦੀ ਅਕਲ ਬਾਰੀਕ ਹੁੰਦੀ ਜਾਏਗੀ।
ਰੋਜ਼-ਰੋਜ਼ ਉਸਦੀ ਬੁੱਧ ਵਿਵੇਕਸ਼ੀਲ ਹੋ ਜਾਏਗੀ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕ। ਇਹ ਇਸ ਸ਼ਲੋਕ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ, ਜੋ ਭਾਵਨਾ ਕਰਕੇ ਕਰਮ ਕਰਦਾ ਹੈ, ਯਕੀਨ ਜਾਣੋ ਇਹ ਇਤਨਾ ਸੁਕ੍ਰਿਤ ਕਰਮ ਹੈ, ਇਹਦਾ ਲੋਕ ਪਰਲੋਕ ਦੋਹੇ ਸੁਹੇਲੇ ਆਉਣਗੇ। ਪਰ ਜੋ ਸਿਰਫ ਕਾਮਨਾ ਹੀ ਕਰਕੇ ਕਰਦਾ ਹੈ, ਹੋ ਸਕਦਾ ਲੋਕ ਸੁਹੇਲਾ ਹੋਵੇ, ਪਰਲੋਕ ਤੇ ਵਿਗੜ ਗਿਆ, ਦੋਵੇਂ ਲੋਕ ਸੁਹੇਲੇ ਨਹੀਂ ਹੋਣਗੇ। ਤਨ ਦੀਆਂ ਸਾਰੀਆਂ ਲੋੜਾਂ ਦੀ ਹੋ ਸਕਦਾ ਹੈ ਪੂਰਤੀ ਹੋ ਜਾਏ ਔਰ ਹੋ ਜਾਂਦੀ ਹੈ, ਮਾਨਸਿਕ ਕਲੇਸ਼ ਤੇ ਬਣਿਆ ਰਹੇਗਾ, ਮਨ ਦੀ ਚਿੰਤਾ ਤੇ ਬਣੀ ਰਹੇਗੀ, ਮਨ ਦਾ ਸੰਤਾਪ ਤੇ ਬਣਿਆ ਰਹੇਗਾ, ਮਨ ਦਾ ਕਲੇਸ਼ ਤੇ ਬਣਿਆ ਰਹੇਗਾ। ਇਸ ਸ਼ਲੋਕ ਦੇ ਵਿੱਚ ਮਹਾਰਾਜ ਕਹਿੰਦੇ ਨੇ, ਪ੍ਰਭੂ ਦੀ ਕਥਾ ਬੜੀ ਗੂੜ੍ਹ ਹੈ, ਬਾਰੀਕ ਹੈ, ਗਾਥਾ ਗੂੜ ਅਪਾਰੰ, ਨਾ ਆਰ ਦਾ ਪਤਾ ਨਾ ਪਾਰ ਦਾ ਪਤਾ। ਬੜੀ ਗੂੜ੍ਹ, ਬੜੀ ਗਹਿਰੀ, ਬੜੀ ਉੱਚੀ, ਸਮਝਣੰ ਬਿਰਲਾ ਜਨੇ। ਪਰ ਐਸਾ ਨਹੀਂ ਹੈ ਕਿ ਕੋਈ ਸਮਝਦਾ ਨਹੀਂ, ਵਿਰਲਾ ਸਮਝਦਾ ਹੈ। ਕਿਹੜਾ ਵਿਰਲਾ ਸਮਝਦਾ ਹੈ? ਦੂਜੀ ਪੰਕਤੀ, ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ। ਗੁਰੂ ਦੀ ਸੰਗਤ ਵਿੱਚ ਬੈਠ ਕੇ, ਸਾਧ ਸੰਗਤ ਵਿੱਚ ਬੈਠ ਕੇ ਜੋ ਗੋਬਿੰਦ ਦੇ ਗੁਣਾਂ ਦਾ ਰਮਣ ਕਰਦਾ ਹੈ, ਜਪ ਕਰਦਾ ਹੈ, ਭਾਵਨਾ ਕਰਕੇ ਕੀਰਤਨ ਸੁਣਦਾ ਹੈ, ਕਥਾ ਸੁਣਦਾ ਹੈ, ਭਾਵਨਾ ਕਰਕੇ ਪਾਠ ਕਰਦਾ ਹੈ, ਉਹ ਸਮਝ ਜਾਏਗਾ, ਉਹਦੀ ਅਕਲ ਬਾਰੀਕ ਹੋ ਜਾਏਗੀ। ਅਗਲੇ ਸ਼ਲੋਕਾਂ ਦੇ ਮੈਂ ਤੁਹਾਡੇ ਸਾਹਮਣੇ ਅਰਥ ਰੱਖਾਂ। ਹਾਂਜੀ,
ਸੁਮੰਤਰ ਸਾਧ ਬਚਨਾ ਕੋਟ ਦੁਖ ਬਿਨਾਸਨੈ।
ਮੰਤਰ ਬੋਲ ਨੂੰ ਕਹਿੰਦੇ ਨੇ। ਮਨੁੱਖੀ ਦੁਨੀਆ ਵਿੱਚ ਸ਼ਬਦਾਂ ਦੀ ਬੜੀ ਮਹਿਮਾ ਹੈ, ਖੇਡ ਹੀ ਸਾਰੀ ਸ਼ਬਦਾਂ ਦੀ। ਦੋ ਬੋਲ ਬੰਦੇ ਨੇ ਬੋਲੇ ਨੇ, ਅਗਲੇ ਦੇ ਹਿਰਦੇ ਨੂੰ ਤਪਾ ਕੇ ਰੱਖ ਦਿੱਤਾ ਹੈ, ਸਾਰੀ ਰਾਤ ਅਗਲੇ ਨੂੰ ਨੀਂਦ ਨਹੀਂ ਆਈ। ਦੋ ਬੋਲਾਂ ਨੇ, ਤੇ ਜੇ ਦੋ ਬੋਲ ਬੰਦੇ ਨੂੰ ਤਪਾ ਕੇ ਰੱਖ ਸਕਦੇ ਨੇ, ਦੋ ਬੋਲ ਸ਼ਾਂਤ ਵੀ ਕਰ ਸਕਦੇ ਨੇ। ਇਹ ਵੀ ਮੈਂ ਅਰਜ਼ ਕਰਦਾ, ਜਿਸ ਤਰ੍ਹਾਂ ਦੂਜੇ ਨੂੰ ਦੋ ਬੋਲ ਸ਼ਾਂਤ ਵੀ ਕਰ ਸਕਦੇ ਨੇ ਮਿੱਠੇ, ਦੋ ਬੋਲ ਅਸ਼ਾਂਤ ਵੀ ਕਰ ਸਕਦੇ ਨੇ ਕੌੜੇ। ਇਸ ਤਰ੍ਹਾਂ ਮਹਾਨ ਬੋਲ ਅਗਰ ਮਨ ਸੁਣੇ, ਮਨ ਨੂੰ ਸ਼ਾਂਤੀ ਮਿਲੇਗੀ, ਸਕੂਨ ਮਿਲੇਗਾ, ਆਨੰਦ ਮਿਲੇਗਾ। ਅਗਰ ਆਪਣਾ ਮਨ ਸੁਣੇ ਮਿੱਠਾ ਬੋਲ, ਉਹ ਮਹਾਨ ਬੋਲ, ਉਹ ਸ਼ੁਭ ਬੋਲ ਮੰਤਰ ਬੋਲ ਨੂੰ ਕਹਿੰਦੇ ਨੇ। ਉਹ ਕਿਹੜਾ ਹੈ? ਸੁਮੰਤਰ ਸਾਧ ਬਚਨਾ, ਗੁਰੂ ਦਾ ਬਚਨ ਹੀ ਸ਼ੁਭ ਮੰਤਰ ਹੈ।
ਫਿਰ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਜਿੰਨਾ ਅੱਖਰਾਂ ਦੇ ਵਿੱਚ ਆ ਜਾਏ ਉਹੀ ਮੰਤਰਾਂ ਦੇ ਵਿੱਚ ਸਿਰਮੌਰ ਮੰਤਰ ਹੈ, ਮੈਂ ਉਸੇ ਨੂੰ ਨਮਸਕਾਰ ਕਰਦਾ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਜਾਪ ਸਾਹਿਬ, ਤੇਰਾ ਨਾਮ ਹੀ ਜੰਤਰਾਂ ਦੇ ਚੋਂ ਜੰਤਰ ਹੈ, ਮੈਨੂੰ ਕੋਈ ਹੋਰ ਧਾਗੇ ਤਵੀਜ਼ ਦੀ ਲੋੜ ਨਹੀਂ, ਹੋਰ ਜਾਦੂ ਟੋਣੇ ਦੀ ਲੋੜ ਨਹੀਂ। ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਕਿਸੇ ਹੋਰ ਮੰਤਰ ਦੀ ਲੋੜ ਨਹੀਂ। ਨਮੋ ਮੰਤਰ ਮੰਤਰੰ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ। ਤੇਰਾ ਨਾਮ ਯੰਤਰ ਹੈ, ਧਾਗੇ ਤਵੀਜ਼ ਜਾਦੂ ਟੋਣੇ। ਮੈਂ ਤੇ ਹੈਰਾਨ ਹੋਣਾ ਬੜੇ ਬੜੇ ਗੁਰਮੁਖਾਂ ਨੂੰ ਦੇਖ ਕੇ, ਜਦ ਕਹਿੰਦੇ ਨੇ ਨਗ ਪਾਏ ਨੇ, ਫਲਾਣੇ ਬ੍ਰਾਹਮਣ ਨੇ ਕਿਹਾ ਇਹ ਨਗ ਪਾ ਲੈ, ਇਹ ਪੱਥਰ ਪਾ ਲੈ, ਇਹ ਤੇਰਾ ਕੰਮ ਸਿੱਧ ਹੋ ਜਾਏਗਾ। ਤੇ ਜੇ ਪੱਥਰਾਂ ਨਾਲ ਹੀ ਕੰਮ ਸਿੱਧ ਹੁੰਦੇ ਨੇ ਤੇ ਰੱਬ ਦੀ ਫਿਰ ਕੋਈ ਲੋੜ ਹੀ ਨਹੀਂ।